ਦੀ 4 ਤਰੀਕ ਨੂੰ ਜਿਹੜਾ ਸਿੱਖ ਵੱਲੋਂ ਕੀ ਕੀ ਗੱਲ ਹੋਈ ਹੈ ਨਰੈਣ ਚੌੜੇ ਵੱਲੋਂ ਗੋਰੀ ਚਲਾਈ ਗਈ ਸੀ 84 ਤੋਂ ਬਾਅਦ ਇੱਕ ਵਾਰੀ ਫਿਰ ਦਰਬਾਰ ਸਾਹਿਬ ਤੇ ਮੈਂ ਸਮਝਦਾ ਵੀ ਅਟੈਕ ਕੀਤਾ ਗਿਆ ਸੀ ਉਹਦੇ ਬਾਰੇ ਅਸੀਂ ਧਾਰਮਿਕ ਜਿਹੜਾ ਮੰਗ ਪੱਤਰ ਸਿੰਘ ਸਾਹਿਬ ਬਿਆਨੀ ਰਕਪੀਰ ਸਿੰਘ ਜੀ ਹੁਣਾਂ ਨੂੰ ਦੇ ਕੇ ਆਏ ਆ ਸੋ ਇਹਦੇ ਬਾਰੇ ਅਸੀਂ ਅੱਜ ਆਏ ਸੀ ਸਾਰੇ ਕਿ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਮਸਲਾ ਕੀ ਸੀਗਾ ਜੀ ਤੁਸੀਂ ਉਹ ਜਿਹੜੀ ਗੋਲੀ ਵੱਜੀ ਹੈ ਉਹ ਕਿਸ ਸੰਬੰਧ ਦੇ ਵਿੱਚ ਕੀ ਅਪੀਲ ਕੀਤੀ ਗਈ ਤੁਹਾਡੇ ਵੱਲੋਂ ਜੀ ਉਹ ਗੋਲੀ ਜਿਹੜੀ ਆ ਉਹ ਅਸੀਂ ਸਮਝਦੇ ਆਂ ਇਹ ਸੁੱਦੀ ਦਰਬਾਰ ਸਾਹਿਬ ਦੇ ਕੰਦ ਤੇ ਵੱਜੀ ਆ ਜੀ ਜੀ ਤੇ ਇਹ ਦਾ ਇਹਦੇ ਨਾਲ ਜਿਹੜੀ ਸਿੱਖਾਂ ਦੀਆਂ ਔਰ ਜਿਹੜੀਆਂ ਮਰਜਾਦਾ ਨੂੰ ਬੜੀ ਛੱਟ ਵੱਜੀ ਆ ਕਿਉਂਕਿ ਦਰਬਾਰ ਸਾਹਿਬ ਵਿੱਚ ਸਿੱਖ ਤੇ ਗੈਰ ਸਿੱਖ ਵੀ ਜਿਹੜੇ ਆ ਕੇ ਇੱਥੇ ਸੀਸ ਝੁਕਾਉਂਦੇ ਨੇ ਇਸ ਲਈ ਕੋਈ ਮਰਜ਼ਾਦਾ ਨੂੰ ਕਾਇਮ ਰੱਖਣ ਵਾਸਤੇ ਸਿੰਘ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਇਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਉਹ ਤੁਹਾਨੂੰ ਉਹ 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 ਤਾਂ ਮੈਂ ਕਹਾਂਗਾ ਜੀ ਸਾਡੇ ਮੁੰਡੇ ਤੁਹਾਨੂੰ ਮੰਗ ਪੱਤਰ ਭੇਜ ਦੇਣਗੇ ਜਦੋਂ ਇੱਕ ਪੰਜ ਮੈਂਬਰੀ ਵਾਪਸ ਹੋ ਜਿਹੜਾ ਅਬਜੈਕਟਿਵ ਦਾ ਭਾਜੀ ਯਾਰ ਇਹ ਨਾ ਰੋਕ ਮਾਨਜੋਗ ਸਿੰਘ ਸਾਹਿਬ ਯਾਨੀ ਰਵੀਰ ਸਿੰਘ ਜਿਹੜੇ ਜਦੋਂ ਅਕਾਲ ਤਖਤ ਸਾਹਿਬ ਵਰੋਂ ਨੂੰ ਮਿਲਿਆ ਕਿ ਮੀਤ ਪ੍ਰਧਾਨ ਜੋ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੇ ਸਰਦਾਰ ਬਲਦੇਵ ਸਿੰਘ ਜੀ ਕਲਿਆਣ ਸਾਹਿਬ ਉਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਜਿਹੜੇ 5 ਮੈਂਬਰੀ ਬਫਦਾ ਹੈ ਉਹ ਸਿੰਘ ਸਾਹਿਬ ਨੂੰ ਮਿਲੇ ਆ ਜਿਹਦੇ ਵਿੱਚ ਅਸੀਂ ਮੰਗ ਕੀਤੀ ਗਈ ਹੈ ਕਿ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੀ ਗੋਲੀ ਚਲਾਈ ਗਈ ਹੈ ਕਿਸੇ ਸੱਜਣ ਵੱਲੋਂ ਉਦੋਂ ਸੁਖਵੀਰ ਸਿੰਘ ਬਾਦਲ ਸਾਹਿਬ ਨੂੰ ਜਿਹੜੀ ਹੈ ਉਹ ਸਜ਼ਾ ਅਕਾਲ ਤਖਤ ਸਾਹਿਬ ਨੇ ਸੁਣਾਈ ਸੀ ਕਿਉਂਕਿ ਅਕਾਲ ਤਖਤ ਦੀ ਮਾਨ ਮਰਿਆਦਾ ਦੇ ਅਨੁਸਾਰ ਉਹ ਆਪਣੀ ਸਜ਼ਾ ਭੁਗਤ ਰਹੇ ਸੀ ਤੇ ਉਹਦੇ ਤੇ ਗੋਲੀ ਚਲਾਈ ਗਈ ਹੈ ਤੇ ਗੋਲੀ ਜਿਹੜੀ ਹੈ ਸਿੱਧੀ ਦਰਬਾਰ ਸਾਹਿਬ ਦੇ ਉੱਤੇ ਅਟੈਕ ਹੈ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਦੇ ਉੱਤੇ ਅਟੈਕ ਹੈ ਉਹਦੇ ਲਿਬਾਬਤ ਜਿਹੜਾ ਇਹ ਸਾਰਾ ਕੁਝ ਹੀ ਅੱਜ ਅਸੀਂ ਸਿੰਘ ਸਾਹਿਬ ਨੂੰ ਦੱਸਿਆ ਵੀ ਉਹ ਸੱਜਣ ਦੇ ਉੱਤੇ ਵੀ ਜਿਹੜੀ ਕਾਰਵਾਈ ਆ ਉਹ ਹੋਣੀ ਚਾਹੀਦੀ ਹੈ ਤੇ ਅਸੀਂ ਇਸ ਦੇ ਲਈ ਅੱਜ ਮੈਮੋਰੰਡਮ ਜਿਹੜਾ ਹੈ ਉਹ ਸਿੰਘ ਸਾਹਿਬ ਨੂੰ ਸਮੂਚੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿੱਤਾ ਹੈ ਮੰਨਣ ਸਾਹਿਬ ਜਿਹੜੀ ਇੱਕ ਪੱਗ ਵੀ ਉਤਾਰੀ ਗਈ ਹੈ ਨਰੈਣ ਸਿੰਘ ਚੌੜੇ ਹੋਰਾ ਦੀ ਉਸ ਦਾ ਵਿਰੋਧ ਜਿਹੜਾ ਦਲ ਖਾਲਸਾ ਵੱਲੋਂ ਵੱਡੇ ਪੱਧਰ ਤੇ ਕੀਤਾ ਜਾ ਰਿਹਾ ਉਹ ਵੀ ਸਾਹਮਣੇ ਹੈਗੀ ਹੈ ਉਸ ਦੇ ਸਬੰਧ ਵਿੱਚ ਨਾ ਜੀ 9 ਤਰੀਕ ਨੂੰ ਅਸੀਂ ਐਜੈਕਟਿਵ ਦੀ ਮੀਟਿੰਗ ਸੱਦ ਲਈ ਹੈ ਤੇ 11 ਵਜੇ ਅਸੀਂ ਉਹਦੇ ਵਿੱਚ ਸਾਰਾ ਫੈਸਲਾ ਸਾਰੇ ਮੈਂਬਰ ਸਾਹਿਬਾਨਾਂ ਦੀ ਰਾਏ ਲੈ ਕੇ ਇਹ ਜਿਹੜਾ ਦਸਤਾਰ ਲਾਹੀ ਦਾ ਗੱਲ ਹੈ ਜੀ ਆ ਉਹਦੇ ਕੀ ਸਜ਼ਾ ਬਣਦੀ ਹੈ ਕਿ ਵਿਊ ਨੇ ਸਾਰਿਆਂ ਦੇ ਉਹ ਅਸੀਂ ਉਸ ਦਿਨ ਫੈਸਲਾ ਕਰਾਂਗੇ ਕਾਨੂੰਨ ਮੁਤਾਬਿਕ کیا ਜਾ ਰਿਹਾ ਜਿਹੜੀ ਸਜ਼ਾ ਹੈ ਉਹ ਨਰੈਣ ਸਿੰਘ ਚੌੜ ਲਾਈਏ ਉਹਦੀ سزا ਕੌਣ ਦੇਵੇਗਾ ਉਹ ਬਿਲਕੁਲ ਜੋ ਜੋ ਮਰਿਆਦਾ ਤੋਂ ਉਲਟਾ ਹੈ ਉਹਦੀ ਸਜ਼ਾ ਜੇ ਅਸੀਂ ਜਦੋਂ ਅਕਾਲ ਤਖਤ ਸਾਹਿਬ ਨੂੰ ਕਹਾਂਗੇ ਕਿ ਕਿਉਂ ਦੇਣਾ ਜੀ ਤੇ ਮਹਾਰਾਜ ਸਾਹਿਬ ਕਹਿ ਸਕਦੇ ਕਿ 84 ਤੋਂ ਬਾਅਦ ਪਹਿਲੀ ਵਾਰ ਜੇ ਅਕਾਲ ਤਖਤ 84 ਦੇ ਦੁਆਰਾ ਜਿਹੜੀ 84 ਉਹ ਸਾਨੂੰ ਯਾਦ ਕਰਾ ਦਿੱਤੀ ਗਈ ਆ ਕਿ 84 ਦੇ ਵਿੱਚ ਕਾਂਗਰਸ ਸਰਕਾਰ ਨੇ ਅਟੈਕ ਕੀਤਾ ਤੋਪਾਂ ਗੋਲੀਆਂ ਦੇ ਨਾਲ ਫਿਰ ਦੁਬਾਰਾ ਹੋਣਾ ਜਿਹੜੀ ਗੋਲੀ ਹੈ ਉਹ ਅਕਾਲ ਤਖਤ ਤੇ ਸਨਾਤਨਾਂ ਦੇ ਉੱਤੇ ਜਿਹੜੀ ਚਲਾਈ ਗਈ ਹੈ ਆਪਣਾ ਨਾਮ ਦੱਸ ਦਿਓ ਮੇਰਾ ਨਾਮ ਅਰਵਿੰਦਰ ਸਿੰਘ ਖਾਲਸਾ ਐਜਕਟਿਵ ਮੈਂਬਰ ਹਮਲੋ ਫਤਿਹਗੜ੍ਹ ਸਾਹਿਬ ਤੋਂ ਮੈਂ ਧੰਨਵਾਦ